ਹਾਂਜੀ, ਤਾਂ ਵੀਡੀਓ ਹੋ ਗਈ ਸ਼ੁਰੂ। ਤਾਂ ਤੁਹਾਨੂੰ ਦਿਖਾਉਣੇ ਆ ਬੰਦੇ ਘਾਹ ਕੱਢੀ ਜਾਂਦੇ ਆ, ਕਿਹੜੇ ਬੰਦੇ ਘਾਹ ਕੱਢੀ ਜਾਂਦੇ ਆ, ਕਿੰਨਾ ਘਾਹ ਕੱਢ ਲਿਆ, ਕਿੰਨਾ ਰਹਿ ਗਿਆ, ਤੁਹਾਨੂੰ ਦਿਖਾਉਣੇ ਆ ਸਾਰੀ ਇੱਕ ਝਲਕ ਤੁਹਾਨੂੰ ਮਰਵਾ। ਆਹ ਘਾਹ ਕੱਢ ਕੇ ਰੱਖਿਆ ਕੱਲ੍ਹ ਇਹਨਾਂ, ਵੇਖੋ ਕਿੰਨੇ ਹਜੇ ਖੜਾ ਵਾ, ਕਿੰਨਾ ਖੜਾ ਵਾ। ਇੱਧਰਲਾ ਇੱਧਰਲਾ ਸਾਫ਼ ਕਰਤਾ। ਆ ਮੈਂਬਰ ਸਾਹਿਬ ਹੁਣੀ ਆਏ ਵੇ ਆ, ਢੇਰ ਲੱਗੇ ਪਏ ਇੱਧਰ ਵੀ ਘਾਹ ਦੇ। ਦੇਖਿਆ
ਨਿੱਕੇ ਨਿੱਕੇ ਹੋ ਗਏ।
ਔਲੇ ਔਲੇ ਲੱਗ ਜਾਣੇ ਗਾਂਹ ਵਾਲੇ ਮਹੀਨੇ।
ਸਾਰਾ ਲੱਗ ਗਿਆ।
ਰਾਹ ਚੱਕ ਬਈ ਫਿਰ ਇਹ ਹਿੱਸਾ ਆਹ ਸਾਰਾ ਸਾਫ਼ ਹੋ ਗਿਆ ਕੱਲ੍ਹ ਕੱਲ੍ਹ ਚ ਇੰਨਾ। ਹੁਣ ਉਹ ਸਿਰੇ ਤੋਂ ਲੈ ਕੇ ਉਧਰ ਵੀ ਜਾਵਾਂਗੇ, ਸਿਰੇ ਤੇ ਵੀ ਜਾਵਾਂਗੇ ਇੱਕ ਵਾਰੀ। ਇੱਧਰ ਆ ਰਹਿ ਜਾਣੇ ਆ, ਆਹ ਰਹਿ ਜਾਣਾ ਵਾ। ਹੁਣ ਆਪਾਂ ਆਪਦੇ ਵੀ ਇੱਧਰ ਗੇੜਾ ਕੱਢ ਕੇ ਆਉਣੇ ਆ। ਇਹਨੂੰ ਔਲੇ ਲੱਗੇ ਆਉਣਗੇ ਉਦੋਂ ਨੂੰ ਹਜੇ ਮਹੀਨੇ ਦੋ ਮਹੀਨੇ ਲੱਗ ਜਾਣੇ ਇਹਨੂੰ ਪੂਰੇ ਲੱਗਣ ਨੂੰ। ਨਿੱਕੇ ਨਿੱਕੇ ਤਾਂ ਡਿੱਗੀ ਜਾਂਦੇ ਆ ਔਲੇ। ਆਹ ਵੀ ਤੁਹਾਨੂੰ ਦਿਖਾਈਏ, ਆਹ ਦੇਖ ਸਕਦੇ ਆ, ਆਹ ਵੀ ਫਲ ਆਹ ਵੀ ਡਿੱਗੀ ਜਾਂਦੇ ਨਿੱਕੇ ਨਿੱਕੇ ਤਾਂ ਬਹੁਤ ਇੱਥੇ। ਇਹ ਖਣੀ ਏਡੇ ਏਡੇ ਲੱਗਦੇ, ਇਹ ਤਾਂ ਵੱਡੇ ਔਲੇ ਤਾਂ ਕਿੱਡੇ ਕਿੱਡੇ ਹੁੰਦੇ ਆ, ਦੇਸੀ ਔਲੇ ਯਾਨੀ ਕਿ। ਆਹ ਵੇਖੋ, ਆਹ ਵੇਖੋ ਲੱਗੇ ਵੇ ਬੂਟਾ ਤਾਂ ਐ ਆਹ ਵੀ ਭਰੇ ਪਏ ਜਿਵੇਂ ਬੇਰ ਲੱਗੇ ਹੁੰਦੇ ਆ ਨਾ। ਆਹ ਦੇਖ ਸਕਦੇ ਆ ਔਲੇ, ਔਲੇ ਲੱਗੇ ਵੇਖੋ, ਔਲੇ ਲੱਗੇ ਜਮਾਂ ਨਾ ਲੱਗ ਹਟੀਆਂ ਮੈਂ ਇਹ ਔਲੇ ਲੱਗੇ ਆ। ਜਾਣੇ ਹੋਣਗੇ ਆਪਣੇ ਚੋਂ ਜਿਨ੍ਹਾਂ ਨੇ ਇਦਾਂ ਔਲੇ ਲੱਗੇ ਦੇਖੇ ਨਹੀਂ ਹੋਣਗੇ, ਦੇਖਿਆ ਹੀ ਨਹੀਂ ਹੁੰਦਾ ਕਈਆਂ ਨੇ ਬੂਟਾ ਔਲੇ ਦਾ। ਇਹ ਦੇਸੀ ਔਲੇ ਆ, ਨਿੱਕੇ ਆ, ਉਹ ਵੱਡੇ ਹੁੰਦੇ ਜਿਹੜੇ ਆਪਾਂ ਅਚਾਰ ਪਾਉਣੇ, ਇਹਨਾਂ ਦਾ ਵਿਚਾਰ ਬਹੁਤ ਵਧੀਆ ਬਣਦਾ। ਠੀਕ ਆ, ਬਾਕੀ ਮੌਸਮ ਸਾਫ਼ ਵੀ ਆ ਤੇ ਸਾਫ਼ ਵੀ ਨਹੀਂ। ਸੂਰਜ ਨਿਕਲ ਵੀ ਰਿਹਾ ਵਾ, ਨਿਕਲ ਵੀ ਨਹੀਂ ਰਿਹਾ ਹੈਗਾ। ਬੱਦਲਾਂ ਦੇ ਡਰ ਤੋਂ ਓਹਲੇ ਵੀ ਹੋਈ ਜਾਂਦਾ ਵਾ ਤੇ ਮੂਹਰੇ ਖੜਦਾ ਵੀ ਆ ਵੀ ਜਾਂ ਤਾਂ ਜੰਗ ਦੇ ਮੈਦਾਨ 'ਚ ਆ ਜਾ, ਝੁਲਸਾ ਦੇ ਸਾਰਿਆਂ ਨੂੰ, ਜਿਵੇਂ ਅੱਗੇ ਇਸ ਵੇਲੇ ਨੂੰ ਨਿਕਲੀ ਹੁੰਦੀ ਧੁੱਪ, ਜਾਂ ਫਿਰ ਨਾ ਨਿਕਲੀ ਦੋ ਘੰਟੇ ਬੱਦਲਾਂ ਨੂੰ ਆਪਦੀ ਕਾਰਵਾਈ ਪਾ ਲੈਣ ਦੇ। ਨਾ ਉਹਨਾਂ ਨੂੰ ਕਾਰਵਾਈ ਪਾਉਣ ਦਿੰਦਾ ਆਪਦੀ ਮੀਂਹ ਵਾਲੀ, ਨਾ ਧੁੱਪ ਕੱਢਦਾ, ਵਿਚਾਲੇ ਜੇ ਮੌਸਮ ਰੱਖੀ ਫਿਰਦਾ। ਇਹ ਗਲਤ ਗੱਲ ਹੁੰਦੀ ਆ ਰੱਬ ਦੀ। ਸੂਰਜਾ ਕਰਦੇ ਕੁਛ ਬਾਈ ਬਣਿਆ, ਤੇਰੀ ਡਿਊਟੀ ਰੱਬ ਨੇ ਕਿਹੜੇ ਕੰਮਾਂ ਨੂੰ ਲਾਈ ਆ, ਧੁੱਪ ਨੂੰ ਲਾਈ ਆ, ਤੂੰ ਛਾਂ ਕਰੀ ਬੈਠਾ ਹੁਣ। ਠੀਕ ਆ, ਚਲੋ ਭਾਈ। ਪਰ ਤਰੇਲ ਬਹੁਤ ਪੈਣ ਆ ਚੌਂਕਦੇ ਆ ਨਾ, ਆਵੇ ਪਤਾ ਲੱਗਦਾ ਜਾਣੀ ਕਿ ਹੱਥ ਗਿੱਲੇ ਹੁੰਦੇ ਪੂਰੇ। ਆ ਤਰੇਲ ਨਾਲ ਜਾਲਾ ਪੈ ਰਿਹਾ ਵਾ। ਠੀਕ ਆ, ਤੁਹਾਨੂੰ ਤੁਸੀਂ ਦੇਖਿਓ ਵੀ ਕਿੰਨਾ ਕੁ ਡਿਫਰੈਂਸ ਆ ਆਹ ਝੋਨੇ ਦਾ ਤੇ ਆਹ ਝੋਨੇ ਦਾ, ਕਿੰਨਾ ਕੁ ਡਿਫਰੈਂਸ ਆ। ਆਹ ਵੇਖ ਸਕਦੇ ਆ, ਆਹ ਵੇਖ ਸਕਦੇ ਆ, ਇੱਧਰੋਂ ਆਹ ਵੇਖ ਲਓ। ਜੇ ਕੋਈ ਲੱਗਾ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਇਹਦਾ ਤੁਹਾਨੂੰ ਕੀ ਕੀ ਲੱਗਦਾ। ਮੈਨੂੰ ਤਾਂ ਇਕੱਲੇ ਖਾਲ ਦੇ ਵਿਚਾਲ ਦੀ ਲੰਘਦੇ ਤਾਂ ਲੱਗਦਾ ਵਾ, ਬਾਕੀ ਨਹੀਂ ਪਤਾ ਲੱਗਦਾ ਇਹਨਾਂ 'ਚ ਕੀ ਇਹੋ ਜਿਹਾ ਹੈਗਾ ਕੀ ਨਹੀਂ ਹੈਗਾ।
ਸੋ ਲਾਈਟ ਗਈ। ਹਾਂਜੀ, ਤਾਂ ਹੁਣ ਆਪਾਂ ਨੂੰ ਨਾ ਘਰੋਂ ਫੋਨ ਆ ਗਿਆ ਸੀਗਾ ਤੇ ਹੁਣ ਆਪਾਂ ਘਰੇ ਚੱਲੇ, ਮਾੜਾ ਜਿਹਾ ਕੰਮ ਆ ਮਨੂ ਕੋਲੋਂ ਮਣੀ ਸ਼ਣੀ ਲੈ ਕੇ ਆਉਣੀ ਆ। ਏਸੀ ਕੱਲ੍ਹ ਦਾ ਲਾਹ ਕੇ ਲੈ ਕੇ ਗਏ ਆ, ਵਿੱਚ ਉਹ ਖਰਾਬ ਹੋਇਆ ਲੋਡ ਕਰਨਾ ਕਰਕੇ, ਉਹਦੇ ਵਿੱਚ ਪੈਸੇ ਦੇਣੇ ਆ, ਉਹਨੇ ਕਿਹਾ ਕੋਈ ਸਮਾਨ ਲੈ ਕੇ ਆਉਣਾ ਏਸੀ ਦਾ ਵਾਲਾ ਹੁੰਦਾ, ਉਹਦੇ ਕਰਕੇ ਆਪਾਂ ਜਾਣਾ ਪੈਣਾ ਆਪਾਂ ਨੂੰ ਘਰੇ। ਇੱਧਰ ਦੀ ਮੁੜ ਚੱਲਦੇ, ਨਿੱਕੇ ਬਾਹਰ ਹੀ ਫੜ ਲਾਂਗੇ ਰੇੜੀ ਤੋਂ ਕਾਰਡ, ਤੇ ਬਾਅਦ 'ਚ ਪੈਸੇ ਲਿਆ ਕੇ ਦੇ ਕੇ ਤੇ ਫੇਰ ਆਉਂਦੇ ਆ ਖੇਤ, ਕਿਉਂਕਿ ਮੈਂ ਮੋੜਨਾ ਮੈਂ ਨੱਕਾ, ਉਦੋਂ ਨੂੰ ਮੇਰਾ ਪਾਣੀ ਜਾਊਗਾ ਭਰ, ਉਦੋਂ ਨੂੰ ਮੈਂ ਫਿਰ ਜਾਣਾ ਖੇਤ, ਕਿਉਂਕਿ ਲਾਈਟ ਅੱਜ ਆਉਣੀ ਤਾਂ ਸੀਗੀ ਲੇਟ, ਪਰ ਲਾਈਟ ਉਹਨਾਂ ਨੇ ਸੁਨੇਹਾ ਛੱਡ ਦਿੱਤੀ। ਆਹ ਬੱਤਖਾਂ ਕਿੱਥੋਂ ਆ ਗਈਆਂ? ਆਹ ਬੱਤਖਾਂ ਆ ਗਈਆਂ, ਬੱਤਖਾਂ ਅੱਗੇ ਹੀ ਆ, ਪਤਾ ਨਹੀਂ ਕੀ ਆ ਇਹ, ਨਹੀਂ ਹੁਣ ਪਤਾ ਹੈ। ਤਾਂ ਬੱਤਖ ਹੀ ਆ, ਉਹਦੇ ਪੈਰ ਵੀ ਉਹਦੇ ਬੱਤਖ ਵਰਗੇ ਹੀ ਆ, ਕਾਲੀਆਂ ਬੱਤਖਾਂ ਹੁੰਦੀਆਂ ਵਾ। ਖਣੀ ਇਹ ਪਾਣੀ ਪੂਣੀ ਕਰਕੇ ਆ ਗਈਆਂ, ਉਹ ਵਿਚਾਰੀ ਉਹ ਬਹਿ ਗਈ ਉੱਡ ਕੇ। ਇਹ ਨਹੀਂ ਹੁਣ ਪਤਾ ਹੈਗਾ, ਉਹ ਤਾਂ ਸਾਹੋ ਸਾਹ ਹੋਈ ਪਈ ਆ। ਲਓ ਫੇਰ ਉੱਡ ਖੜੀ। ਉਹ ਨਾ ਡਰ ਬੀਬਾ, ਮੈਂ ਕੁਛ ਨਹੀਂ ਕਹਿੰਦਾ। ਉਹ ਨਾਲ ਦੀਆਂ ਪਿੱਛੇ ਰਹਿ ਗਈਆਂ, ਪਤਾ ਨਹੀਂ ਕਿੱਥੋਂ ਆ ਗਈਆਂ ਇਹ। ਉਹ ਉੱਡ ਗਈ, ਉੱਡ ਕੇ ਸ਼ੁਕਰ ਉਹਨਾਂ ਕੋਲ ਜਾ ਵੜੇ, ਨਹੀਂ ਤਾਂ ਮੈਂ ਤਾਂ ਕੰਮ ਹੀ ਖਰਾਬ ਕਰਤਾ। ਪਹੁੰਚ ਗਏ ਪੈਸੇ ਲੈਣ, ਪੈਸੇ ਲੈਣ ਜਾਣਾ, ਪੈਸੇ ਲੈ ਕੇ ਜਾਣੇ ਮਨੂ ਤੋਂ। ਮਨੂ ਫੋਨ ਖੋਲੀ ਬੈਠਾ ਵਾ, ਹੁਣ ਸੋਚੀ ਜਾਂਦਾ ਵੀ ਇਹਨੂੰ ਬੰਨਾਂ ਕਿਵੇਂ, ਦੱਸ ਯਾਰ। ਮੈਨੂੰ ਪੁੱਛੀ ਜਾਵੇ ਆਖੇ, ਮੈਨੂੰ ਕਹਿੰਦਾ ਆਹ ਕਿੱਥੇ ਲੱਗੂ? ਮੈਂ ਕਿਹਾ ਹੁਣ ਮੈਨੂੰ ਕੀ ਪਤਾ ਕਿੱਥੇ ਲੱਗੂ, ਹੁਣ ਆਪਾਂ ਨੂੰ ਤਾਂ ਖੇਤ ਬੰਨੇ ਦਾ ਪਤਾ, ਆਪਾਂ ਨੂੰ ਪਤਾ ਨਹੀਂ ਇੰਨਾ। ਆਈਫੋਨ ਤਾਂ ਮੈਂ ਚਲਾ ਲੈਂਦਾ, ਖੋਲ ਲੈਂਦਾ, ਪਰ ਇਹਦਾ ਨਹੀਂ ਮੈਨੂੰ ਪਤਾ ਇਹ ਕਿਹੜਾ ਵਾ। ਇਹ ਤਾਂ ਹੋਰ ਆ, ਓਪੋ ਦਾ। ਆਈਫੋਨ ਦਾ ਤਾਂ ਮੈਨੂੰ ਪਤਾ ਵਾ, ਉਹ ਤਾਂ ਅੱਗੇ ਮੈਨੂੰ ਦੱਸ ਗਿਆ ਸੀ ਮਨੂ ਨੇ।
ਆਹ।
ਇਹ ਨਹੀਂ ਆਪਾਂ ਨੂੰ ਪਤਾ। ਇਹ ਵੀਡੀਓ ਵਿੱਚ ਇੰਨਾ ਹੀ ਸੀਗਾ, ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ। ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਤਾਂ ਮਿਲਦੇ ਹਾਂ ਆਪਾਂ ਅਗਲੀ ਵੀਡੀਓ ਵਿੱਚ। ਓਕੇ।